ਪ੍ਰੋਜੈਕਟ ਕੀਤੇ ਆ ਥੋੜੇ, ਪਰ ਮੈਂ ਆਪਣੇ ਆਪ ਨੂੰ ਨਵਾਂ ਹੀ ਮੰਨਦਾ, ਕਿਉਂਕਿ ਜਦ ਤੱਕ ਤੁਸੀਂ ਕੁਝ ਵੱਡਾ ਨਹੀਂ ਕਰਦੇ ਤੇ ਕਿਉਂਕਿ ਡੈਡੀ ਨੇ ਇਹ ਗੱਲ ਕਹਿੰਦੇ ਸੀ ਕਿ ਜੇ ਤੁਸੀਂ ਮੈਚ ਅੱਜ ਖੇਲਣੇ ਜਿੱਤੇ ਆ ਨਾ, ਉਹਨੂੰ ਭੁੱਲ ਜਾਓ, ਉਹ ਤੁਹਾਡਾ ਪਾਸਟ ਹੋ ਚੁੱਕਾ।
ਹੂੰ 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 ਹੂੰ
ਤੁਸੀਂ ਕੱਲ ਕੀ ਕਰਨਾ ਉਸ ਚੀਜ਼ ਦੀ ਤਿਆਰੀ ਕਰੋ, ਉਹਦੀ ਖੁਸ਼ੀ ਤੁਸੀਂ ਮਨਾਓ, ਦੋ ਤਿੰਨ ਘੰਟੇ ਮਨਾਓ ਕਿ ਹਾਂ ਅਸੀਂ ਬਹੁਤ ਵਧੀਆ ਖੇਡੇ, ਜਿੱਤ ਗਏ ਆ, ਪਰ ਅਗਲੇ ਦਿਨ ਤੁਹਾਡਾ ਨਵਾਂ ਕੰਪੀਟੀਸ਼ਨ ਆ।
ਹੂੰ
ਤੇ ਮੈਨੂੰ ਵੀ ਹੁੰਦਾ ਕਿ ਚਲੋ ਜਿੱਦਾਂ ਹੁਣ ਇੱਥੇ ਕੀਤਾ ਇਸ ਲਾਈਨ 'ਚ, ਤੇ ਵੀਰ ਨੇ ਕਹਿਣਾ ਵੀਰੇ ਕਿੱਦਾਂ ਮਜ਼ਾ ਜਿਹਾ ਨਹੀਂ ਆਇਆ, ਸਵਾਦ ਜਿਹਾ ਨਹੀਂ ਆਇਆ।
ਓਕੇ।
ਤੇ ਜਦੋਂ ਕੋਈ ਵੀਰ ਨੇ ਕਹਿਣਾ ਸਵਾਦ ਆ ਗਿਆ, ਤਾਂ ਕਹਿਣਾ ਸਾਨੂੰ ਨਹੀਂ ਆਇਆ, ਇੱਕ ਵਾਰੀ ਹੁਣ ਹੋਰ ਕਰਾ।
<laughs> ਸਹੀ ਹੈ।
ਤੇ ਸਾਡਾ ਇੱਕ SCENE ਸੀਗਾ ਮੇਰਾ, ਤੁਸੀਂ ਉਹਦੇ ਟ੍ਰੇਲਰ 'ਚ ਵੀ ਦੇਖਣਾ, ਸਵਿਮਿੰਗ ਪੂਲ 'ਚ ਨਿਕਲਣ ਵਾਲਾ।
ਮੈਂ ਦੇਖ ਲਿਆ ਟ੍ਰੇਲਰ।
ਹਾਂਜੀ, ਉਹ ਨਵੰਬਰ ਦੇ ਮਹੀਨੇ 'ਚ ਆ।
<laughs> ਜੀ।
ਤੇ ਮੈਂ ਵੀਰ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀਰੇ ਆਹ ਹੁਣ SCENE ਰੱਖਣਾ ਸੀਗਾ ਵੀ ਪਹਿਲਾਂ ਨਾ। ਉਹ ਲਾ ਕਹਿੰਦਾ ਗਰਮ ਪਾਣੀ ਆ ਯਾਰ, ਸਪੈਸ਼ਲ ਕਰਵਾਇਆ, ਕਾਹਤੋਂ ਟੈਨਸ਼ਨ ਲੈਂਦਾ ਪਿਆ।
ਹੂੰ ਹਾਂ।
ਅਸੀਂ ਫਿਰ ਛਾਲ ਮਾਰਤੀ, ਪਾਣੀ ਠੰਡਾ।
<laughs> ਹਾਏ ਓ ਮੇਰਾ ਰੱਬਾ।
ਸਵੇਰੇ ਸਵੇਰੇ ਨੌ ਵਜੇ ਦਾ ਟਾਈਮ ਸੀਗਾ। ਫਿਰ SCENE ਹੋ ਗਿਆ ਪੂਰਾ, ਮਜ਼ਾ ਨਹੀਂ ਆਇਆ, ਪਿੰਡਾ ਪੁੰਜੋ ਦੁਬਾਰਾ ਬਾਹਰ ਚੱਲੋ।
ਹਾਂ। ਦੁਬਾਰਾ। ਠੀਕ ਹੈ।
ਸੱਤ ਕੁ ਅੱਠ ਵਾਰੀ ਮੈਨੂੰ ਕਰਵਾਇਆ। ਮੈਂ ਕਿਹਾ ਵੀਰੇ ਜੇ ਮੈਂ ਹੁਣ ਅੰਦਰ ਗਿਆ ਨਾ, ਮੈਥੋਂ ਬਾਹਰ ਨਹੀਂ ਨਿਕਲ ਹੋਣਾ, ਮੈਨੂੰ ਅੰਦਰ ਹੀ ਬਾਹਰ ਕੱਢ ਲਓ ਹੁਣ।
ਹੂੰ ਹਾਂ। ਬਾ
ਵੀ ਜੰਪ ਵਾਲਾ ਆ ਗਿਆ, ਕਹਿੰਦੇ ਆ ਗਿਆ।
ਹਾਂ।
ਮੈਂ ਹੁਣ ਪਾਣੀ ਚੋਂ ਨਿਕਲਣਾ ਨਾ, ਮੈਂ ਇੱਥੇ ਹੀ ਠੀਕ ਆ।
<laughs>